ਆਲ ਇੰਡੀਆ ਕੈਮਿਸਟ ਐਸੋਸੀਏਸ਼ਨ ਦੀ 50ਵੀਂ ਵਰ੍ਹੇਗੰਢ ਮੌਕੇ ਸੁਨਾਮ ਵਿਖੇ ਕੈਮਿਸਟ ਐਸੋਸੀਏਸ਼ਨ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਜ਼ਿਲ੍ਹੇ ਭਰ ਦੇ ਕੈਮਿਸਟਾਂ ਨੇ ਭਾਗ ਲਿਆ ਅਤੇ ਖੂਨਦਾਨ ਕੀਤਾ। ਇਸ ਮੌਕੇ ਕੈਮਿਸਟ ਐਸੋਸੀਏਸ਼ਨ ਦੇ ਅਧਿਕਾਰੀਆਂ ਨੇ ਦੱਸਿਆ ਕਿ ਦੇਸ਼ ਭਰ ਵਿੱਚ ਅਜਿਹੇ ਖੂਨਦਾਨ ਕੈਂਪ ਲਗਾਏ ਜਾ ਰਹੇ ਹਨ। ਉਹਨਾਂ ਕਿਹਾ ਕਿ ਖੂਨਦਾਨ ਇੱਕ ਮਹਾਨ ਦਾਨ ਹੈ। ਇਸ ਦੇ ਲਈ ਕੈਮਿਸਟ ਐਸੋਸੀਏਸ਼ਨ ਵੱਲੋਂ 50ਵੀਂ ਵਰ੍ਹੇਗੰਢ ਤੇ ਇਹ ਆਯੋਜਨ ਕੀਤਾ ਗਿਆ ਹੈ।
ਅਸੀਂ ਇੱਥੇ ਆਏ ਸੀ ਬਲੱਡ ਡੋਨੇਸ਼ਨ ਕੈਂਪ 'ਚ, ਜਿਹੜਾ ਕੈਮਿਸਟ ਐਸੋਸੀਏਸ਼ਨ ਨੇ ਇਹ ਆਰਗੇਨਾਈਜ਼ ਕੀਤਾ ਹੈ, and it is a very good cause ਵੀ ਸਾਰੇ ਇਸ ਕੰਮ 'ਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹੈ ਤੇ ਅਸੀਂ ਵੀ ਥੈਂਕਫੁਲ ਹਾਂ ਵੀ ਇਹਨਾਂ ਨੇ ਸਾਨੂੰ ਬੁਲਾਇਆ ਤੇ ਸਾਰਿਆਂ ਨੂੰ ਇਹ ਬਲੱਡ ਡੋਨੇਸ਼ਨ ਹੈ ਜਿਹੜੀ ਉਹ ਕਰਨੀ ਚਾਹੀਦੀ ਹੈ।
ਮੈਂ ਕਰਦਾ ਤੁਹਾਨੂੰ ਪੰਜ।
It's a very good thing to do.
ਤੋਂ ਪਤਾ ਚੱਲਿਆ ਕਿ ਆਲ ਇੰਡੀਆ ਕੈਮਿਸਟ ਐਸੋਸੀਏਸ਼ਨ ਦੀ 50th anniversary ਹੈ, ਸੋ ਉਸ ਦੇ ਨਾਲ ਹੀ ਇਹ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਹੈ। ਸੋ ਇਹ ਬੜੇ ਇੱਕ ਮਾਣ ਵਾਲੀ ਗੱਲ ਹੈਗੀ ਹੈ ਕਿ ਇੱਕ ਸੁਨਾਮ ਐਸੋਸੀਏਸ਼ਨ ਔਰ ਸੰਗਰੂਰ ਡਿਸਟ੍ਰਿਕਟ ਕੈਮਿਸਟ ਐਸੋਸੀਏਸ਼ਨ ਵੱਲੋਂ ਅੱਜ ਇਹ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ, ਜਿਸ ਦੇ ਵਿੱਚ ਅਸੀਂ ਦੇਖਿਆ ਕਿ ਕਾਫੀ ਲੋਕ ਆਪਣੀ ਸਹਿਮਤੀ ਦੇ ਨਾਲ ਬਲੱਡ ਡੋਨੇਟ ਕਰ ਰਹੇ ਹੈ। ਬਲੱਡ ਡੋਨੇਟ ਕਰਨ ਵਾਲਿਆਂ ਦੇ ਵਿੱਚ ਵੀ ਬਹੁਤ ਉਤਸ਼ਾਹ ਇੱਥੇ ਦੇਖਣ ਨੂੰ ਮਿਲਿਆ ਹੈ ਔਰ ਇਹ ਇੱਕ ਬਹੁਤ ਅੱਛੀ ਗੱਲ ਹੈ। ਇਸ ਤਰ੍ਹਾਂ ਦਾ ਜਿਹੜੇ ਕੈਂਪ ਨੇ, ਇਹ ਰੂਟੀਨ 'ਚ ਲੱਗਣੇ ਰਹਿਣੇ ਚਾਹੀਦੇ ਨੇ ਔਰ ਬਲੱਡ ਡੋਨੇਸ਼ਨ ਕਰਨ ਦੇ ਨਾਲ ਬੰਦੇ ਦੀ ਖੁਦ ਦੀ ਹੈਲਥ ਜੋ ਹੈ, ਉਹ ਵੀ ਬਲਕਿ ਅੱਛੀ ਹੁੰਦੀ ਹੈ। ਇਸ ਦੇ ਵਿੱਚ ਇਹ ਨਹੀਂ ਸੋਚਣਾ ਚਾਹੀਦਾ ਕਿ ਸ਼ਾਇਦ ਬਲੱਡ ਡੋਨੇਟ ਕਰਕੇ ਕੋਈ ਇਸ ਤਰ੍ਹਾਂ ਦੀ ਵੀਕਨੈਸ ਆਏਗੀ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਆਏਗੀ, ਬਲਕਿ ਬਾਡੀ ਆਪਣੇ ਆਪ ਹੀ ਉਸ ਨੂੰ ਪੂਰਾ ਕਰ ਲੈਂਦੀ ਹੈਗੀ ਹੈ ਜਿੰਨਾ ਬਲੱਡ ਡੋਨੇਟ ਕਰਦੇ ਆ, ਬਲਕਿ ਉਸ ਤੋਂ ਅੱਛਾ ਇੱਕ ਨਇਆ ਬਲੱਡ ਜੋ ਹੈ ਉਹ ਆਪਣੇ ਆਪ ਹੀ ਬਾਡੀ ਦੇ ਵਿੱਚ ਪੈਦਾ ਹੋ ਜਾਂਦਾ।
ਕੈਂਪ ਹੈ ਜੀ, ਆਲ ਇੰਡੀਆ ਆਰਗੇਨਾਈਜੇਸ਼ਨ ਜਿਹੜੀ ਕੈਮਿਸਟ ਐਂਡ ਡਰੱਗਿਸਟ ਸਾਡੀ ਇੰਡੀਆ ਲੈਵਲ ਦੀ ਸੰਸਥਾ ਹੈ, ਉਹਦੀ ਗੋਲਡਨ ਜੁਬਲੀ 50ਵਾਂ ਵਰਸ ਅਸੀਂ ਮਨਾ ਰਹੇ ਹਾਂ, ਜਿਹਦੇ ਕਰਕੇ ਹਰ ਡਿਸਟ੍ਰਿਕਟ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ। ਦੂਸਰਾ, ਸਾਡਾ ਜਿਹੜਾ ਆਲ ਇੰਡੀਆ ਦੇ ਪ੍ਰਧਾਨ ਨੇ ਸ੍ਰੀ ਜੇ.ਐਸ. ਛਿੰਦੇ ਜੀ, ਉਹਨਾਂ ਦਾ ਵੀ ਅੱਜ 75ਵਾਂ ਉਹਨਾਂ ਦੀ ਅਸੀਂ ਜਿਹੜੀ ਜਨਮ ਸ਼ਤਾਬਦੀ ਹੈ ਉਹ ਮਨਾ ਰਹੇ ਹਾਂ। ਗਿਨੀਜ਼ ਬੁੱਕ ਦੇ ਵਿੱਚ ਅਸੀਂ ਰਿਕਾਰਡ ਪੈਦਾ ਕਰਨ ਵਾਸਤੇ ਇਹ ਸਾਰਾ ਉਪਰਾਲਾ ਕੀਤਾ ਹੈ। ਮੈਂ
ਸਰ, ਸਾਡਾ ਦੇਸ਼ ਦੇ ਵਿੱਚ ਕੋਵਿਡ ਤੋਂ ਲੈ ਕੇ ਕੈਮਿਸਟ ਸਾਰੇ ਚਰਚਾ ਦੇ ਵਿੱਚ ਆਏ ਨੇ। ਹਮੇਸ਼ਾ ਹੀ ਦਿਨ ਰਾਤ ਅਸੀਂ ਲੋਕਾਂ ਦੀ ਸੇਵਾ ਦੇ ਵਿੱਚ ਰਹਿੰਦੇ ਹਾਂ। ਹੁਣ ਸਾਨੇ ਇੱਕ ਬਹੁਤ ਬੜਾ ਉਪਰਾਲਾ ਕੀਤਾ ਹੈ। ਆਲ ਇੰਡੀਆ ਦੇ ਵਿੱਚ ਆਪਣੇ 800 ਡਿਸਟ੍ਰਿਕਟ ਨੇ। 800 ਡਿਸਟ੍ਰਿਕਟ ਦੇ ਵਿੱਚ ਹਰ ਇੱਕ ਇੱਕ ਕੈਂਪ ਤਾਂ ਮਿਨੀਮਮ ਲੱਗ ਰਿਹਾ ਹੈ। ਕਈ ਡਿਸਟ੍ਰਿਕਟਾਂ ਦੇ ਵਿੱਚ ਦੋ ਦੋ, ਤਿੰਨ ਤਿੰਨ ਕੈਂਪ ਵੀ ਲੱਗ ਰਹੇ ਨੇ। ਸਾਡਾ ਇਹ ਟਾਰਗੇਟ ਹੈ, ਐਸਾ ਇੱਕ ਟਾਰਗੇਟ ਬਣਾ ਕੇ ਜਾਣਾ ਤਾਂ ਕਿ ਜਿਹੜਾ ਉਹਨੂੰ ਕੋਈ ਤੋੜ ਨਾ ਸਕੇ ਤੇ ਲੋਕਾਂ ਨੂੰ ਮੋਟੀਵੇਟ ਵੀ ਹੋਣ। ਸਾਡਾ 75,000 ਯੂਨਿਟ ਅੱਜ ਉਰੋਂ ਇਕੱਠੇ ਕਰਨ ਦਾ ਪੂਰੇ ਆਲ ਓਵਰ ਇੰਡੀਆ ਸਾਡੀ All India Organisation of Chemist and Druggist ਵੱਲੋਂ ਇੱਕ ਬੈਨਰ ਦੇ ਨੀਚੇ ਇਕੱਠੇ ਕਰਨ ਦਾ ਰਿਕਾਰਡ ਅਸੀਂ ਬਣਾਉਣ ਜਾ ਰਹੇ ਹਾਂ, ਜਿਹੜਾ ਕਿ ਸਾਨੂੰ ਉਮੀਦ ਹੈ ਇਹ ਗਿਨੀਜ਼ ਬੁੱਕ ਦੇ ਵਿੱਚ ਸਾਡਾ ਦਰਜ ਹੋਏਗਾ।